ਪਹਿਲੋਂ ਇਹ ਨਿਸ਼ਾਨ ਦੇਖ ਲਓ, ਦੇਖ ਲਓ ਚੰਗੀ ਤਰ੍ਹਾਂ। ਹਾਈ ਫਲੱਡ ਜਿਹੜੇ ਹੈਗੇ ਸੀ ਉੱਨੀ ਸੌ ਪਚਵੰਜਾ ਦੇ ਵਿੱਚ ਛੇ ਲੱਖ ਬਾਨਵੇਂ ਹਜ਼ਾਰ ਸਮਥਿੰਗ ਤੇ ਛੇ ਲੱਖ ਇਕਾਨਵੇਂ ਹਜ਼ਾਰ ਸਮਥਿੰਗ ਜਿਹੜਾ ਉੱਨੀ ਸੌ ਅਠਾਸੀ ਦੇ ਵਿੱਚ ਉਹ ਨਿਸ਼ਾਨ ਬਣੇ ਹੋਏ ਆ, ਜੋ ਉਸ ਸਮੇਂ ਅਠਾਸੀ ਵੇਲੇ ਜਾਂ ਪਚਵੰਜਾ ਵੇਲੇ ਜਿਹੜੇ ਪਾਣੀ ਆਏ ਸੀ। ਤੁਸੀਂ ਇਹ ਹੌਦੀ ਜਾਂ ਜਿਹੜਾ ਇੱਕ ਵਾਟਰ ਮਾਰਕ ਕਹਿ ਸਕਦੇ ਆ ਲੱਗਾ ਹੋਇਆ ਜਾਂ ਇੱਥੇ ਮਾਰਕਿੰਗ ਵਗੈਰਾ ਕੀਤੀ।
ਹਾਂਜੀ, ਜਿਹੜਾ ਉੱਨੀ ਸੌ ਪਚਵੰਜਾ ਦੇ ਵਿੱਚ ਹੜ੍ਹ ਆਇਆ, ਜਿਹਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਹੜ੍ਹ ਆਂਦੇ ਆ, ਕਹਿੰਦੇ ਆ, ਬਜ਼ੁਰਗ ਦੱਸਦੇ ਆ ਕਿ ਕੋਈ ਇਹੋ ਜਿਹੀ ਜਗ੍ਹਾ ਨਹੀਂ ਰਹਿ ਗਈ ਜਿੱਥੇ ਪਾਣੀ ਨਾ ਰਿਹਾ ਹੋਵੇ। ਸੋ ਉਹ ਸਾਹਮਣੇ ਲੈਵਲ ਲੱਗਾ ਹੈ, ਐਚ ਐਫ ਐਲ ਲਿਖਿਆ, ਹਾਈ ਫਲੱਡ ਲੈਵਲ, ਯਾਨੀ ਕਿ ਛੇ ਲੱਖ ਇਕਾਨਵੇਂ ਹਜ਼ਾਰ ਪੁਆਇੰਟ ਅੱਠ ਕਿਊਸੈਕਸ ਪਾਣੀ ਉੱਨੀ ਸੌ ਪਚਵੰਜਾ ਚ ਆਇਆ ਜੀ। ਤੇ ਥੱਲੇ ਉਹਦਾ ਜਿਹੜਾ ਉੱਨੀ ਸੌ ਅਠਾਸੀ ਵਾਲਾ ਹੜ੍ਹ ਆਇਆ, ਛੇ ਲੱਖ ਇਕਾਨਵੇਂ ਹਜ਼ਾਰ ਪੁਆਇੰਟ ਦੋ ਕਿਊਸੈਕਸ ਪਾਣੀ ਜਿਹੜਾ ਉੱਨੀ ਸੌ ਅਠਾਸੀ ਚ ਆਇਆ ਜੀ। ਇਹ ਜਿਹੜੇ ਦਰਿਆਵਾਂ ਦੇ ਕੰਢਿਆਂ ਦੇ ਲੋਕ ਵੱਸਦੇ ਆ, ਇਹਨਾਂ ਨੂੰ ਹਰ ਸਾਲ ਆਏ ਸਾਲ ਹੜ੍ਹਾਂ ਦੀ ਮਾਰ ਪੈਂਦੀ ਆ ਤੇ ਇਹਨਾਂ ਦੇ ਬਹੁਤ ਬੁਰੇ ਹਾਲਾਤ ਆ। ਇਹਨਾਂ ਤੋਂ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਇਆ ਜਾਂਦਾ, ਬੱਚਿਆਂ ਦੀਆਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਹੋਰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਕਿ ਸੱਤਰ ਪਝੱਤਰ ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ, ਤੇ ਸਭ ਤੋਂ ਸਾਡੇ ਵਾਸਤੇ ਤਰਾਸਦੀ ਦੀ ਗੱਲ ਇਹ ਹੈ ਕਿ ਸਾਡੇ ਤੋਂ ਅੱਜ ਤੱਕ ਦਰਿਆਵਾਂ ਦੇ ਬੰਨ੍ਹ ਹੀ ਨਹੀਂ ਪੱਕੇ ਹੋਏ। ਪੰਜਾਬ ਦਾ ਸੂਬੇ ਦਾ ਸੀਐਮ ਹੋਵੇ ਤੇ ਗੱਲ ਉਹ ਆਂਡੇ ਦੀ ਤੇ ਮੁਰਗੀ ਦੀ ਕਰੇ, ਉਹ ਲੋਕਾਂ ਨੂੰ ਡੁੱਬਦੇ ਤੇ ਰੁੜਦੇ ਲੋਕਾਂ ਨੂੰ ਮਜ਼ਾਕ ਕਰੇ ਵੀ ਤੁਹਾਨੂੰ ਆਂਡੇ ਦੇ ਤੇ ਮੁਰਗੀ ਦੇ ਪੈਸੇ ਦੇ ਦਿਆਂਗੇ।
ਮਜ਼ਾਕ ਮਜ਼ਾਕ ਜੀ ਗੱਲ। ਹੂੰ ਹੂੰ
ਤੇ ਜੇ ਮੈਂ ਵੇਖਾਂ ਦੂਜੀ ਤਰ੍ਹਾਂ, ਉਹਨੇ ਜਿਹੜੀ ਗੱਲ ਕਹੀ ਉਹਨੇ ਪੂਰੀ ਵੀ ਕੀਤੀ ਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਉਹਨੇ ਅਠਾਹਠ ਸੱਠ ਸੌ ਰੁਪਈਆ ਦਿੱਤਾ ਆ, ਉਹ ਆਂਡੇ ਦੇ ਤੇ ਮੁਰਗੀ ਦੇ ਹੀ ਦਿੱਤੇ ਆ।
ਹੂੰ ਹੂੰ ਮੁਰਗੀ ਮੁਰਗੀ ਦੇ।
ਮੈਂ ਸੀਐਮ ਸਾਹਿਬ ਨੂੰ ਕਹਿੰਦਾ ਕਿ ਗੱਲਾਂ ਦਾ ਕੜਾਹ ਛੱਡੋ ਤੇ ਲੋਕਾਂ ਵਾਸਤੇ ਗਰਾਊਂਡ ਤੇ ਆ ਕੇ ਕੰਮ ਕਰੋ। ਲੋਕ, ਪੰਜਾਬ ਦੇ ਲੋਕ ਜਿਨ੍ਹਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ ਨੇ, ਅੱਜ ਉਹ ਇਸ ਟਾਈਮ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਆ, ਅੱਜ ਉਹ ਮੁਸੀਬਤ ਦੇ ਵਿੱਚ ਆ, ਨਾ ਉਹਨਾਂ ਦੇ ਪਸ਼ੂ ਰਹੇ ਆ ਤੇ ਨਾ ਉਹਨਾਂ ਦੀ ਫਸਲ ਰਹੀ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ Sadi Dharti Sade Lok ਚੈਨਲ ਤੇ। ਲਾਈਵ ਦੀ ਅਸੀਂ ਕੋਸ਼ਿਸ਼ ਕੀਤੀ ਲੇਕਿਨ ਲਾਈਵ ਹੋਇਆ ਨਹੀਂਗਾ। ਸੋ ਸਮੇਂ ਦੇ ਹਾਲਾਤਾਂ ਨੂੰ ਅਹ, ਰੱਖਦੇ ਹੋਏ ਲਗਾਤਾਰ ਅਸੀਂ ਵੀਡੀਓ ਕਰ ਰਹੇ ਹੈਗੇ ਹਾਂ। ਹਰੀਕੇ ਹੈੱਡਵਰਕਸ ਤੇ ਅਸੀਂ ਮੌਜੂਦ ਆ, ਪਿੱਛੇ ਤੁਸੀਂ ਤਸਵੀਰਾਂ ਸਾਫ਼-ਸਾਫ਼ ਦੇਖ ਸਕਦੇ ਜੀ। ਤੁਹਾਨੂੰ ਇੱਕ ਨਵੀਂ ਜਾਣਕਾਰੀ ਦੇਵਾਂਗੇ, ਜਿਹੜੇ ਪਿਛਲੇ ਸਮੇਂ ਦੇ ਵਿੱਚ ਉੱਨੀ ਸੌ ਅਠਾਸੀ ਵੇਲੇ ਹੜ੍ਹ ਆਏ ਸੀ ਜਾਂ ਉੱਨੀ ਸੌ ਪਚਵੰਜਾ ਦੇ ਵਿੱਚ ਹੜ੍ਹ ਆਏ ਸੀ, ਉਹ ਨਿਸ਼ਾਨ ਵੀ ਵਿਖਾਵਾਂਗੇ। ਔਰ ਇੱਥੇ ਬਾਈ ਜਗਜੀਤ ਸਿੰਘ ਜੀ ਮੇਰੇ ਨਾਲ ਅ, ਜੁੜੇ ਹੋਏ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਤੁਸੀਂ ਪਹਿਲੋਂ ਇਹ ਨਿਸ਼ਾਨ ਦੇਖ ਲਓ, ਦੇਖ ਲਓ ਚੰਗੀ ਤਰ੍ਹਾਂ। ਹਾਈ ਫਲੱਡ ਜਿਹੜੇ ਹੈਗੇ ਸੀ ਉੱਨੀ ਸੌ ਪਚਵੰਜਾ ਦੇ ਵਿੱਚ ਛੇ ਲੱਖ ਬਾਨਵੇਂ ਹਜ਼ਾਰ ਸਮਥਿੰਗ ਤੇ ਛੇ ਲੱਖ ਇਕਾਨਵੇਂ ਹਜ਼ਾਰ ਸਮਥਿੰਗ ਜਿਹੜਾ ਉੱਨੀ ਸੌ ਅਠਾਸੀ ਦੇ ਵਿੱਚ ਉਹ ਨਿਸ਼ਾਨ ਬਣੇ ਹੋਏ ਆ, ਜੋ ਉਸ ਸਮੇਂ ਅਠਾਸੀ ਵੇਲੇ ਜਾਂ ਪਚਵੰਜਾ ਵੇਲੇ ਜਿਹੜੇ ਪਾਣੀ ਆਏ ਸੀ। ਤੁਸੀਂ ਇਹ ਹੌਦੀ ਜਾਂ ਜਿਹੜਾ ਇੱਕ ਵਾਟਰ ਮਾਰਕ ਕਹਿ ਸਕਦੇ ਆ ਲੱਗਾ ਹੋਇਆ ਜਾਂ ਇੱਥੇ ਮਾਰਕਿੰਗ ਵਗੈਰਾ ਕੀਤੀ ਹੋਈ ਹੈ। ਜਗਜੀਤ ਸਿੰਘ ਬਾਈ ਜੀ ਹੁਣੀ ਆਪਾਂ ਗੱਲਬਾਤ ਕਰ ਰਹੇ ਨੇ, ਮੇਰੇ ਨਾਲ ਜੁੜੇ ਹੋਏ ਆ। ਸੋ ਅ, ਬਾਈ ਜੀ ਆਪਾਂ ਅ, ਸਵਾਗਤ ਹੈ ਪਹਿਲਾਂ ਤੁਹਾਡਾ ਬਹੁਤ ਬਹੁਤ ਤੁਹਾਨੂੰ ਚੈਨਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, Sadi Dharti Sade Lok ਚੈਨਲ ਦਾ, ਜਿਹੜਾ ਹਰ ਦਿਨ ਲੋਕਾਂ ਨੂੰ ਜਿਹੜੀ ਆ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਲੋਕਾਂ ਨੂੰ ਲਗਾਤਾਰ ਦੇ ਰਿਹਾ ਜੀ।
ਅ, ਅੱਜ ਆਪਾਂ ਅ, ਗੱਲ ਕਰ ਰਹੇ ਹਾਂ ਵੀ ਜਿਹੜੇ ਉੱਨੀ ਸੌ ਅਠਾਸੀ ਵੇਲੇ ਹੜ੍ਹ ਆਏ ਜਾਂ ਉੱਨੀ ਸੌ ਪਚਵੰਜਾ ਵੇਲੇ ਹੜ੍ਹ ਆਏ ਜਾਂ ਮੌਜੂਦਾ ਸਥਿਤੀ ਹੈਗੀ, ਉਹ ਇੱਥੇ ਨਿਸ਼ਾਨ ਵੀ ਲੱਗੇ ਹੋਏ ਆ, ਤੁਸੀਂ ਇਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਹਾਂਜੀ, ਜਿਹੜਾ ਉੱਨੀ ਸੌ ਪਚਵੰਜਾ ਦੇ ਵਿੱਚ ਹੜ੍ਹ ਆਇਆ, ਜਿਹਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਹੜ੍ਹ ਆਂਦੇ ਆ, ਕਹਿੰਦੇ ਆ, ਬਜ਼ੁਰਗ ਦੱਸਦੇ ਆ ਕਿ ਕੋਈ ਇਹੋ ਜਿਹੀ ਜਗ੍ਹਾ ਨਹੀਂ ਰਹਿ ਗਈ ਜਿੱਥੇ ਪਾਣੀ ਨਾ ਰਿਹਾ ਹੋਵੇ। ਸੋ ਉਹ ਸਾਹਮਣੇ ਲੈਵਲ ਲੱਗਾ ਹੈ, ਐਚ ਐਫ ਐਲ ਲਿਖਿਆ, ਹਾਈ ਫਲੱਡ ਲੈਵਲ, ਯਾਨੀ ਕਿ ਛੇ ਲੱਖ ਇਕਾਨਵੇਂ ਹਜ਼ਾਰ ਪੁਆਇੰਟ ਅੱਠ ਕਿਊਸੈਕਸ ਪਾਣੀ ਉੱਨੀ ਸੌ ਪਚਵੰਜਾ ਚ ਆਇਆ ਜੀ। ਤੇ ਥੱਲੇ ਉਹਦਾ ਜਿਹੜਾ ਉੱਨੀ ਸੌ ਅਠਾਸੀ ਵਾਲਾ ਹੜ੍ਹ ਆਇਆ, ਛੇ ਲੱਖ ਇਕਾਨਵੇਂ ਹਜ਼ਾਰ ਪੁਆਇੰਟ ਦੋ ਕਿਊਸੈਕਸ ਪਾਣੀ ਜਿਹੜਾ ਉੱਨੀ ਸੌ ਅਠਾਸੀ ਚ ਆਇਆ ਜੀ ਇੱਥੇ। ਸੋ ਉਦੋਂ ਵੀ ਉੱਨੀ ਸੌ ਅਠਾਸੀ ਦੇ ਵਿੱਚ ਵੀ ਬਹੁਤ ਭਿਆਨਕ ਜਿਹੜੇ ਹਾਲਾਤ ਬਣੇ ਰਹੇ, ਪੰਜਾਬ ਦੇ ਲੋਕ ਘਰਾਂ ਤੋਂ ਬੇਘਰ ਹੋ ਗਏ, ਬਹੁਤ ਮਤਲਬ ਭੈੜੀ ਹਾਲਤ ਹੋਈ ਆ ਲੋਕਾਂ ਦੀ ਇਸ ਪਾਣੀ ਦੇ ਨਾਲ। ਸੋ ਜੇ ਗੱਲ ਕਰੀਏ, ਆਪਾਂ ਕਹਿੰਦੇ ਆ ਕਿ ਪਾਣੀ ਦੂਜੇ ਸੂਬੇ ਜਦੋਂ ਪਾਣੀ ਨਹੀਂ ਹੁੰਦਾ ਤਾਂ ਦੂਜੇ ਸੂਬੇ ਅਧਿਕਾਰ ਰੱਖਦੇ ਕਿ ਸਾਡਾ ਅਧਿਕਾਰ ਆ ਜੀ ਪਾਣੀ ਤੇ ਸਾਨੂੰ ਮਿਲਣਾ ਚਾਹੀਦਾ, ਇਹ ਆ ਉਹ, ਹਨਾ ਜੀ। ਪਰ ਜਦੋਂ ਹੜ੍ਹ ਆਉਂਦੇ ਆ ਉਦੋਂ ਕੱਲਾ ਪੰਜਾਬ ਸੰਤਾਪ ਹੰਢਾਉਂਦਾ ਹੈ ਹੜ੍ਹਾਂ ਦਾ। ਸੋ ਮੈਂ ਇੱਥੇ ਇੱਕ ਹੋਰ ਗੱਲ ਕਰਾਂ ਕਿ ਜਦੋਂ ਕਿਤੇ ਦੂਜਿਆਂ ਸੂਬਿਆਂ ਦੇ ਆਫਤਾਂ ਪੈਂਦੀਆਂ ਨੇ ਤਾਂ ਪੰਜਾਬ ਸਭ ਤੋਂ ਮੋਹਰੀ ਹੋ ਕੇ ਉੱਥੇ ਪਹੁੰਚਦਾ ਵਾ, ਪਰ ਜਦੋਂ ਪੰਜਾਬ ਤੇ ਆਫਤ ਆਉਂਦੀ ਆ ਉਦੋਂ ਹੋਰ ਕੋਈ ਸੂਬਾ ਜਿਹੜਾ ਉਹ ਸੂਬੇ ਦੇ ਲੋਕ ਆ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਨਹੀਂ ਖੜਦੇ। ਉਦੋਂ ਵੀ ਪੰਜਾਬ ਦੇ ਲੋਕ ਹੀ ਸੰਤ ਸਮਾਜ ਹੋ ਗਿਆ ਉਹ, ਜਾਂ ਪੰਜਾਬ ਦੇ ਹੋਰ ਦਾਨੀ ਲੋਕ ਜਿਹੜੇ ਵੱਡੇ ਦਿਲ ਵਾਲੇ ਲੋਕ ਆ, ਜਿਹੜੇ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ, ਇਸ ਪੰਜਾਬ ਨੂੰ ਚਾਹੇ ਕੋਈ ਜਿੰਨਾ ਮਰਜ਼ੀ ਮਾਰਨ ਦੀ ਕੋਸ਼ਿਸ਼ ਕਰੇ, ਪੰਜਾਬ ਫੇਰ ਉਸ ਤੋਂ ਦੁੱਗਣਾ ਹੋ ਕੇ ਉੱਠਦਾ ਵਾ। ਸੋ ਪੰਜਾਬ ਦੇ ਲੋਕ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਵੇਖਿਆ ਕਿ ਜਦੋਂ ਆ ਬਸਤੀ ਲਾਲ ਸਿੰਘ ਘੜੁੰਮ ਕੋਲੋਂ ਬੰਨ੍ਹ ਟੁੱਟਾ ਜੀ, ਉਦੋਂ ਪਾਣੀ ਦਾ ਜਿਹੜਾ ਲੈਵਲ ਸੀਗਾ ਉਹ ਡਾਊਨ ਸਟਰੀਮ ਦੋ ਲੱਖ ਚੁਰਾਸੀ ਹਜ਼ਾਰ ਸੀ ਤੇ ਦੋ ਲੱਖ ਚੁਰਾਸੀ ਹਜ਼ਾਰ ਤੇ ਬੰਨ੍ਹ ਟੁੱਟ ਗਿਆ। ਬੜੇ ਭੈੜੇ ਹਾਲਾਤ ਬਣ ਗਏ, ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਜਿਹੜਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਤੇ ਪਾਣੀ ਦਾ ਡਲ ਜਿਹੜਾ ਸੀ ਉਹ ਦਸ ਪੰਦਰਾਂ ਫੁੱਟ ਉੱਚਾ ਸੀ, ਐ ਜਾਂਦਾ ਸੀ ਵੀ ਮਤਲਬ ਆਪਦੇ ਅੱਖੀਂ ਵੇਖਿਆ ਜਿਹੜੇ ਹਾਲਾਤ ਉਦੋਂ ਸੀਗੇ। ਸੋ ਪੰਜਾਬ ਦੇ ਲੋਕ ਹੀ ਫੇਰ ਵੀ ਖੜਦੇ ਆ। ਸਰਕਾਰਾਂ ਹਰ ਥਾਂ ਤੇ ਫੇਲੀਅਰ ਹੋ ਜਾਂਦੀਆਂ ਨੇ, ਸਰਕਾਰਾਂ ਗੱਲਾਂ ਕੁਛ ਕਰਦੀਆਂ ਨੇ ਪਰ ਗਰਾਊਂਡ ਲੈਵਲ ਤੇ ਕੰਮ ਨਹੀਂ ਕਰਦੀਆਂ। ਸੋ ਗੱਲ ਇਹ ਆ ਵੀ ਇਸ ਵਾਰੀ ਵੀ ਹਾਲਾਤ ਇਹ ਆ ਕਿ ਸਰਕਾਰ ਤੋਂ ਅਗਨ ਵੋਟਾਂ ਹੀ ਨਹੀਂ ਮੁਹੱਈਆ ਹੋਈਆਂ। ਹੁਣ ਆ ਸਾਡੇ ਏਰੀਏ ਦੇ ਵਿੱਚ ਇੱਥੋਂ ਲੈ ਕੇ ਆ ਹਰੀਕੇ ਡਾਊਨ ਸਟਰੀਮ ਤੋਂ ਗਿਣ ਲਓ, ਇੱਥੋਂ ਲੈ ਕੇ ਤੇ ਸਭਰਾਵਾਂ ਤੱਕ ਇੱਕ ਹੀ ਅਗਨ ਬੋਟ ਆ। ਹੁਣ ਦੱਸੋ ਵੀ ਇੱਕ ਅਗਨ ਬੋਟ ਕਿੰਨੇ ਕੁ ਲੋਕਾਂ ਨੂੰ ਸੰਭਾਲ ਲੂਗੀ, ਜਦ ਕਿ ਇੰਨੇ ਏਰੀਏ ਦੇ ਵਿੱਚ ਤਿੰਨ ਚਾਰ, ਘੱਟੋ ਘੱਟ ਤਿੰਨ ਚਾਰ ਅਗਨ ਬੋਟਾਂ ਚਾਹੀਦੀਆਂ ਸੀ ਜਿਹੜੀਆਂ ਅੰਦਰਲੇ ਲੋਕਾਂ ਨੂੰ ਸੰਭਾਲ ਸਕਦੀਆਂ, ਜਿਹੜੇ ਦਰਿਆਵਾਂ ਦੇ ਵਿੱਚ ਵਸੇ ਆ ਲੋਕ। ਸੋ ਇਹ ਜਿਹੜੇ ਦਰਿਆਵਾਂ ਦੇ ਕੰਢਿਆਂ ਦੇ ਲੋਕ ਵਸਦੇ ਆ, ਇਹਨਾਂ ਨੂੰ ਹਰ ਸਾਲ ਆਏ ਸਾਲ ਹੜ੍ਹਾਂ ਦੀ ਮਾਰ ਪੈਂਦੀ ਆ ਤੇ ਇਹਨਾਂ ਦੇ ਬਹੁਤ ਬੁਰੇ ਹਾਲਾਤ ਆ। ਇਹਨਾਂ ਤੋਂ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਇਆ ਜਾਂਦਾ, ਬੱਚਿਆਂ ਦੀਆਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਹੋਰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਤੇ ਸਰਕਾਰ ਨੇ ਅੱਜ ਤੱਕ, ਮੈਂ ਅੱਗੇ ਵੀ ਕਿਹਾ ਕਿ ਸਰਕਾਰ ਨੇ ਕੋਈ ਇਹਨਾਂ ਲੋਕਾਂ ਵਾਸਤੇ ਸਪੈਸ਼ਲ ਪਾਲਿਸੀ ਨਹੀਂ ਬਣਾਈ, ਸਰਕਾਰ ਕੋਲੇ ਕੋਈ ਦਰਿਆਵਾਂ ਦੀ ਪਾਲਿਸੀ ਨਹੀਂ ਹੈਗੀ। ਔਰ ਸਭ ਤੋਂ ਮਾੜੀ ਗੱਲ ਇਹ ਹੈ ਕਿ ਸੱਤਰ ਪਝੱਤਰ ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ, ਤੇ ਸਭ ਤੋਂ ਸਾਡੇ ਵਾਸਤੇ ਤਰਾਸਦੀ ਦੀ ਗੱਲ ਇਹ ਹੈ ਕਿ ਸਾਡੇ ਤੋਂ ਅੱਜ ਤੱਕ ਦਰਿਆਵਾਂ ਦੇ ਬੰਨ੍ਹ ਹੀ ਨਹੀਂ ਪੱਕੇ ਹੋਏ।
ਨਾ ਦਰਿਆਵਾਂ ਵਾਸਤੇ ਕੋਈ ਪਾਲਿਸੀ ਬਣੀ ਆ ਸਾਡੀਆਂ ਸਰਕਾਰਾਂ ਤੋਂ, ਨਾ ਦਰਿਆਵਾਂ ਦੇ ਕੰਢੇ ਵਸਦੇ ਲੋਕਾਂ ਵਾਸਤੇ ਕੋਈ ਪਾਲਿਸੀ ਬਣੀ ਆ। ਜਦੋਂ ਗੱਲ ਕਰੀਏ ਕਿ ਸਰਕਾਰ ਜਦੋਂ ਕੋਈ ਹੜ੍ਹ ਆਉਂਦਾ ਮੁਆਵਜ਼ੇ ਦੀ ਗੱਲ ਕਰਦੀ ਆ ਤੇ ਅੱਠ, ਦਸ, ਪੰਜ, ਸੱਤ ਹਜ਼ਾਰ ਰੁਪਈਆ ਦੇ ਕੇ ਮੁਆਵਜ਼ਾ ਸਾਰ ਦਿੰਦੀ ਆ, ਜਦ ਕਿ ਨੁਕਸਾਨ ਲੱਖਾਂ ਰੁਪਈਆਂ ਦਾ ਹੋ ਜਾਂਦਾ ਵਾ। ਜੇ ਅੱਜ ਕਰੀਏ ਗੱਲ ਮੁਆਵਜ਼ੇ ਦੀ ਜਾਂ ਹਾਲਾਤਾਂ ਦੀ ਗੱਲ ਕਰੀਏ ਤੇ ਅੱਜ ਜੇ ਮੱਝ ਦਾ ਮੁੱਲ ਹੀ ਗਿਣੀਏ ਤੇ ਡੇਢ ਤੋਂ ਲੈ ਕੇ ਦੋ ਲੱਖ ਤੱਕ ਇੱਕ ਮੱਝ ਆ ਕਿਸਾਨ ਦੀ। ਤੇ ਜੇ ਗਾਂ ਦੀ ਗੱਲ ਕਰੀਏ, ਚੰਗੀ ਗਾਂ ਜਿਹੜੀ ਵੀਹ, ਪੱਚੀ, ਤੀਹ ਲੀਟਰ ਦੁੱਧ ਦੇਣ ਵਾਲੀ ਗਾਂ ਆ, ਦੋ ਤੋਂ ਢਾਈ ਲੱਖ ਰੁਪਈਏ ਤੱਕ ਇੱਕ ਗਾਂ ਆਉਂਦੀ ਆ। ਤੇ ਜੇ ਸਰਕਾਰ ਗੱਲ ਸਰਕਾਰ ਜਦੋਂ ਗੱਲ ਕਰਦੀ ਉਦੋਂ ਮਜ਼ਾਕੀਆ ਲਹਿਜੇ 'ਚ ਗੱਲ ਕਰਦੀ ਕਿ ਮੁਰਗੀ ਦੇ ਵੀ ਪੈਸੇ ਦੇ ਦਿਆਂਗੇ, ਆਂਡੇ ਦੇ ਵੀ ਪੈਸੇ ਦੇ ਦਿਆਂਗੇ, ਬੱਕਰੀ ਦੇ ਵੀ ਦੇ ਦਿਆਂਗੇ, ਜੀਰੀ ਦੇ ਪੈਸੇ ਦੇ ਦਿਆਂਗੇ, ਦਿਹਾੜੀਆਂ ਦੇ ਪੈਸੇ ਦੇ ਦਿਆਂਗੇ। ਮੈਂ ਤਾਂ ਇਹ ਕੋਈ ਸਿਆਣਪ ਨਹੀਂ ਸਮਝਦਾ ਕਿ ਦੇਸ਼ ਇੱਕ ਪੰਜਾਬ ਦਾ ਸੂਬੇ ਦਾ ਸੀਐਮ ਹੋਵੇ ਤੇ ਗੱਲ ਉਹ ਆਂਡੇ ਦੀ ਤੇ ਮੁਰਗੀ ਦੀ ਕਰੇ, ਉਹ ਲੋਕਾਂ ਨੂੰ ਡੁੱਬਦੇ ਤੇ ਰੁੜਦੇ ਲੋਕਾਂ ਨੂੰ ਮਜ਼ਾਕ ਕਰੇ ਵੀ ਤੁਹਾਨੂੰ ਆਂਡੇ ਦੇ ਤੇ ਮੁਰਗੀ ਦੇ ਪੈਸੇ ਦੇ ਦਿਆਂਗੇ।
ਮਜ਼ਾਕ ਮਜ਼ਾਕ ਜੀ ਗੱਲ। ਹੂੰ
ਤੇ ਜੇ ਮੈਂ ਵੇਖਾਂ ਦੂਜੀ ਤਰ੍ਹਾਂ ਉਹਨੇ ਜਿਹੜੀ ਗੱਲ ਕਹੀ ਉਹਨੇ ਪੂਰੀ ਵੀ ਕੀਤੀ ਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਉਹਨੇ ਅਠਾਹਠ ਸੱਠ ਸੌ ਰੁਪਈਆ ਦਿੱਤਾ ਆ, ਉਹ ਆਂਡੇ ਦੇ ਤੇ ਮੁਰਗੀ ਦੇ ਹੀ ਦਿੱਤੇ ਆ।
ਮੁਰਗੀ ਮੁਰਗੀ ਦਿੱਤੇ।
ਜਿਹੜੀਆਂ ਜ਼ਿਮੀਂਦਾਰ ਦੀਆਂ ਮੱਝਾਂ ਗਾਵਾਂ ਰੁੜ ਗਈਆਂ ਜਾਂ ਜਿਹੜੀ ਫਸਲ ਪੁੱਤਾਂ ਵਰਗੀ ਰੁੜ ਗਈ, ਉਹਦਾ ਅੱਜ ਤੱਕ ਕਿਸੇ ਨੇ ਕੁਝ ਨਹੀਂ ਦਿੱਤਾ। ਮੈਂ ਸੀਐਮ ਸਾਹਿਬ ਨੂੰ ਕਹਿੰਦਾ ਕਿ ਗੱਲਾਂ ਦਾ ਕੜਾਹ ਛੱਡੋ ਤੇ ਲੋਕਾਂ ਵਾਸਤੇ ਗਰਾਊਂਡ ਤੇ ਆ ਕੇ ਕੰਮ ਕਰੋ। ਲੋਕ, ਪੰਜਾਬ ਦੇ ਲੋਕ ਜਿਨ੍ਹਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ ਨੇ, ਅੱਜ ਉਹ ਇਸ ਟਾਈਮ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਆ, ਅੱਜ ਉਹ ਮੁਸੀਬਤ ਦੇ ਵਿੱਚ ਆ, ਨਾ ਉਹਨਾਂ ਦੇ ਪਸ਼ੂ ਰਹੇ ਆ ਤੇ ਨਾ ਉਹਨਾਂ ਦੀ ਫਸਲ ਰਹੀ ਆ।
ਠੀਕ ਠੀਕ ਹੈ, ਬਹੁਤ ਬਹੁਤ ਧੰਨਵਾਦ ਜਗਜੀਤ ਸਿੰਘ ਬਾਈ ਜੀ। ਸੋ ਇੱਕ ਵਾਰੀ ਤੁਹਾਨੂੰ ਨਿਸ਼ਾਨ ਜ਼ਰੂਰ ਵਿਖਾ ਦਿੰਦੇ ਆ। ਹਾਈ ਫਲੱਡ ਰੇਸ਼ੋ ਸੀਗਾ ਆਪਣਾ ਉੱਨੀ ਸੌ ਪਚਵੰਜਾ ਦੇ ਵਿੱਚ ਛੇ ਲੱਖ ਬਾਨਵੇਂ ਹਜ਼ਾਰ ਸਮਥਿੰਗ, ਔਰ ਉੱਨੀ ਸੌ ਅਠਾਸੀ ਦੇ ਵਿੱਚ ਵੀ ਹਾਈ ਫਲੱਡ ਸੀਗਾ ਛੇ ਲੱਖ ਇਕਾਨਵੇਂ ਹਜ਼ਾਰ ਕਿਊਸਕ, ਔਰ ਜਿਹੜਾ ਹੁਣ ਚੱਲ ਰਿਹਾ ਮੀਡੀਅਮ ਫਲੱਡ ਜਿਹੜਾ ਚੱਲ ਰਿਹਾ ਹੈਗਾ ਕਰੀਬ ਦੋ ਲੱਖ ਸੱਠ ਹਜ਼ਾਰ ਕਿਊਸਕ ਤੋਂ ਪਾਣੀ ਚੱਲ ਰਿਹਾ ਮੀਡੀਅਮ ਫਲੱਡ ਦੇ ਵਿੱਚ, ਜਿਹੜਾ ਸੈਕਿੰਡ ਜ਼ੋਨ ਦੇ ਵਿੱਚ ਜਿਹੜਾ ਪਾਣੀ ਪਹੁੰਚ ਚੁੱਕਾ ਸੀ। ਉੱਥੇ ਆਪਾਂ ਗੱਲਬਾਤ ਵੀ ਨਾਲ ਹੋਰ ਕਰ ਲਵਾਂਗੇ, ਨਾਲ ਤੁਹਾਨੂੰ ਇੱਕ ਵਾਰੀ ਹਾਲਾਤ ਵੀ ਦਿਖਾ ਦਿੰਦੇ ਆ ਜਿਹੜੇ ਇੱਥੇ ਹਾਲਾਤ ਹੈਗੇ ਆ। ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਚੰਗੀ ਤਰ੍ਹਾਂ, ਸਾਹਿਬ ਜੀ ਵਿਖਾ ਦਿਓ ਇੱਕ ਵਾਰੀ ਲਾਈਵ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਕਰੀਬ ਮੇਰੇ ਖਿਆਲ 'ਚ ਹੁਣ ਸਾਰਾ ਕਰੀਬ ਦਰਿਆ ਖਾਲੀ ਕਰ ਦਿੱਤਾ ਗਿਆ, ਕਿਉਂਕਿ ਹੋ ਸਕਦਾ ਪਾਣੀ ਜਿਹੜਾ ਪਿੱਛੋਂ ਹੋਰ ਆ ਜਾਵੇ। ਸਤਲੁਜ ਦਰਿਆ ਤੋਂ ਪਾਣੀ ਆਉਣ ਦੀ ਭਾਖੜਾ ਡੈਮ ਤੋਂ ਸੰਭਾਵਨਾ ਹੈਗੀ ਹੈ ਲਗਾਤਾਰ। ਜਿਹੜੇ ਕਰੀਬ ਸਾਰੀ ਜਿਹੜਾ ਸਾਰਾ ਜਿਹੜਾ ਪਾਣੀ ਇੱਕ ਵਾਰੀ ਇੱਥੋਂ ਜਿਹੜੀ ਕਲਾਲੀ ਵਗੈਰਾ ਜਾਂ ਦੂਸਰਾ ਦਰਿਆ ਸਾਰਾ ਇੱਥੋਂ ਸਾਫ਼ ਕਰ ਦਿੱਤਾ ਗਿਆ, ਅੱਗੇ ਵੱਡੇ ਪੱਧਰ ਤੇ ਪਾਣੀ ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸਾਈਡ ਤੇ ਛੱਡੇਗਾ। ਸੋ ਇੱਥੇ ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ। ਵੀਰ ਬਲਵਿੰਦਰ ਸਿੰਘ ਜੀ ਮੇਰੇ ਨਾਲ ਮੌਜੂਦ ਨੇ। ਸਰਦਾਰ ਬਲਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਸਾਰੇ ਹਾਲਾਤਾਂ ਬਾਰੇ?
ਇਹ ਜਿਹੜੇ ਹਾਲਾਤ ਆ ਜਿਹੜੇ ਹੁਣ ਆਪਾਂ ਵੇਖੋ ਤੁਸੀਂ ਵੀ ਜਿਹੜੇ ਪਿਛਲੇ ਪਿੰਡ ਆ ਜਾਂ ਅਗਲੇ ਪਾਸੇ ਆ, ਪੰਜਾਹ ਤੋਂ ਸੱਠ ਪਿੰਡ ਜਿਹੜੇ ਆ ਉਹ ਪ੍ਰਭਾਵਿਤ ਹੋ ਗਏ ਆ ਤੇ ਜਿਨ੍ਹਾਂ ਦਾ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਸਰਕਾਰ ਨੇ ਕੋਈ ਉਹਨਾਂ ਵਾਸਤੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ।
ਜੇ ਵੇਖਿਆ ਜਾਵੇ ਸੱਤਰ ਸਾਲ ਹੋ ਗਏ ਆ, ਇਹ ਬੰਨ ਜਿਹੜੇ ਆ ਇਹਨਾਂ ਨਾਲ ਕੰਧਾਂ ਕੱਢ ਸਕਦੀ ਸੀ ਸਰਕਾਰ। ਜੇ ਦੋ ਦੋ ਕਿਲੋਮੀਟਰ ਕਰਕੇ ਕੱਢਦੀ, ਇਹ ਜਿਹੜੀਆਂ ਕੰਧਾਂ ਪੱਕੀਆਂ ਕਰ ਸਕਦੀ, ਇਹਨੂੰ ਨਹਿਰੀ ਰੂਪ ਦੇ ਸਕਦੀ ਸੀ, ਪਰ ਉਸ ਸਰਕਾਰ ਨੇ ਨਹੀਂ ਕੀਤਾ। ਇਹ ਜਿਹੜੇ ਲੋਕ ਆ ਵਿਚਾਰੇ, ਇਹ ਤੇਈ ਵਾਲਾ ਮੁਆਵਜ਼ਾ ਕਿਸੇ ਨੂੰ ਮਿਲਿਆ ਜਾਂ ਨਹੀਂ ਮਿਲਿਆ। ਹੁਣ ਅਗਲੇ ਬੰਨੇ ਫੇਰ ਉਹਨਾਂ ਦੇ ਜਿਹੜਾ ਘਰ ਬਾਹਰ ਢਹਿ ਗਏ ਆ, ਫਸਲਾਂ ਖਰਾਬ ਹੋ ਗਈਆਂ, ਮਾਲ ਡੰਗਰ ਰੁੜ ਗਿਆ ਤੇ ਉਹਨਾਂ ਦਾ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਮੈਂ ਕਹੂੰਗਾ ਵੀ ਜਿਹੜੀ ਸਰਕਾਰ ਨੇ ਇਹਨਾਂ ਦੇ ਨਾਲ ਜਿਹੜੇ ਆ ਮਜ਼ਾਕੀਆ ਹੀ ਕੰਮ ਕੀਤੇ ਅੱਗੇ ਵੀ ਤੇ ਹੁਣ ਵੀ ਉਤਰਾ ਹੀ ਕਰ ਰਹੀ ਆ। ਕੋਈ ਇਹਨਾਂ ਦੇ ਨਾਲ ਨਾ ਕੋਈ ਸਰਕਾਰ ਦੇ ਖੜੀ ਆ ਤੇ ਨਾ ਕੋਈ ਇਹਨਾਂ ਪ੍ਰਸ਼ਾਸਨ ਕੋਈ ਇਹਨਾਂ ਦੇ ਨਾਲ ਖੜਾ। ਜੇ ਖੜੇ ਆ ਜਾਂ ਕਾਰ ਸੇਵਾ ਵਾਲੇ ਤੇ ਜਾਂ ਜਿਹੜੇ ਪਿੰਡਾਂ ਦੇ ਲੋਕ ਆ, ਉਹਨਾਂ ਨੇ ਸੰਸਥਾਵਾਂ ਨੇ ਜ਼ਰੂਰ ਇਹਨਾਂ ਦਾ ਸਾਥ ਦਿੱਤਾ। ਤੇ ਜਿਹੜਾ ਅੱਗੇ ਵੀ ਜਿਹੜਾ ਸੰਸਥਾਵਾਂ ਨੇ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਇਹਨਾਂ ਦੇ ਜਿਹੜੀ ਵਾਗਡੋਰ ਸੰਭਾਲੀ ਸੀ ਤੇ ਹੁਣ ਵੀ ਉਹੀ ਸੰਭਾਲ ਰਹੇ ਆ। ਤੇ ਸਰਕਾਰ ਤੇ ਪ੍ਰਸ਼ਾਸਨ ਬਿਲਕੁਲ ਨਾਕਾਮ ਤੇ ਫੇਲ ਆ। ਇੰਨੀਆਂ ਗੱਲਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲਾਈਵ ਲੋਕੇਸ਼ਨ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ, ਹਰੀਕੇ ਹੈਡਵਰਕਸ ਤੇ ਅਸੀਂ ਮੌਜੂਦ ਸੀ। ਸਾਰੀ ਗੱਲਬਾਤ ਰੱਖੀ ਹੈ ਤੁਹਾਡੇ ਸਾਹਮਣੇ। ਜੋ ਅਹ ਉੱਨੀ ਸੌ ਪਚਵੰਜਾ ਦੇ ਵਿੱਚ ਹਾਲਾਤ ਸੀ, ਜੋ ਉੱਨੀ ਸੌ ਅਠਾਸੀ ਦੇ ਵੇਲੇ ਹਾਲਾਤ ਸੀ, ਉਹ ਤੁਹਾਨੂੰ ਨਿਸ਼ਾਨ ਵੀ ਵਿਖਾਇਆ। ਲੇਕਿਨ ਉਸ ਦੇ ਮੁਕਾਬਲੇ ਜੇਕਰ ਹੁਣ ਗੱਲ ਕਰਦੇ ਹਾਂ ਤਾਂ ਪਹਿਲੀ ਗੱਲ ਤਾਂ ਪਾਣੀ ਆਉਣ ਦੀ ਇੰਨੀ ਸੰਭਾਵਨਾ ਹੈ ਕਿ ਦੂਸਰੀ ਗੱਲ ਜੇ ਇੰਨਾ ਪਾਣੀ ਆਉਂਦਾ ਹੈਗਾ ਤੇ ਜੇ ਸਾਡੇ ਜੋ ਦਰਿਆ ਦੇ ਹਾਲਾਤ ਨੇ, ਦਰਿਆ ਜਿਹੜਾ ਸਿਲਟ ਨਾਲ ਭਰਿਆ ਹੋਇਆ, ਰੇਤਾ ਨਾਲ ਭਰਿਆ ਹੋਇਆ, ਜਾਂ ਜਿਹੜੇ ਬੰਨ ਬਣੇ ਉਹ ਬਹੁਤ ਕਮਜ਼ੋਰ ਨੇ, ਉਸ ਦੇ ਮੁਕਾਬਲੇ ਜੇਕਰ ਪਾਣੀ ਆਉਂਦਾ ਤਾਂ ਕਾਫੀ ਨੁਕਸਾਨ ਹੋ ਸਕਦਾ।
ਪਾਣੀ ਨਿਕਲਦਾ।
ਹਾਲੇ ਜੇਕਰ ਗੱਲ ਕਰਦੇ ਹਾਂ ਤਾਂ ਦੋ ਲੱਖ ਸੱਠ ਹਜ਼ਾਰ ਕਿਊਸਕ ਜਿਹੜਾ ਪਾਣੀ ਫਿਰੋਜ਼ਪੁਰ ਵਾਲੀ ਸਾਈਡ ਤੇ ਛੱਡਿਆ ਜਾ ਰਿਹਾ। ਸੋ ਇਹ ਵੀਡੀਓ ਸੀ ਸਾਡੀ ਹਰੀਕੇ ਹੈਡਵਰਕਸ ਤੋਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।